ਸੀ ਕਿ 500 ਰੁਪਏ ਦੇ ਪ੍ਰਸ਼ਾਦ ਦਾ ਦੁਕਾਨਦਾਰ ਨੂੰ ਇਹ ਬਾਹਰਲੇ ਬੰਦਿਆਂ ਨੂੰ ਦੇ ਕੇ ਉਸ ਤੋਂ 11-11 ਹਜ਼ਾਰ ਰੁਪਏ ਦੀ ਵਾਪਸ ਆ ਕੇ ਡਿਮਾਂਡ ਕਰਦੇ ਨੇ। ਲੇਕਿਨ ਸਾਲ ਡੇਢ ਸਾਲ ਬੀਤਣ ਤੋਂ ਬਾਅਦ ਵੀ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਕੋਈ ਵੀ ਦੁਨੀਆ ਦੇ ਵਿੱਚੋਂ ਪਟਿਆਲੇ ਆਵੇ, ਉਸ ਦੀ ਪਹਿਲੀ ਇੱਛਾ ਹੁੰਦੀ ਹੈ ਕਿ ਸ਼੍ਰੀ ਕਾਲੀ ਮਾਤਾ ਮੰਦਿਰ ਦਰਸ਼ਨ ਕਰਨਾ ਕਿ ਕਿਹੜਾ ਬੰਦਾ ਦੂਰੋਂ ਆਇਆ ਤੇ ਬਾਹਰੋਂ ਆਇਆ। ਉਸ ਨੂੰ ਆਉਣ ਸਾਰ ਉਹਦੀ ਚਾਪਲੂਸੀ ਕਰਨਗੇ, ਜੁੱਤੇ ਧਰਵਾਉਣਗੇ, ਹੱਥ ਧਵਾਉਣਗੇ, ਇੱਕ ਟੋਕਰੀ 5-400 ਰੁਪਏ ਦੀ, ਜਿਸ 'ਚ ਨਾਰੀਅਲ, ਚੁੰਨੀ, ਪੰਡਤ ਤੋਂ ਹਾਰ ਹੂਰ ਪਵਾ ਕੇ ਲਿਆਂਦਾ। ਵਾਪਸ ਆ ਕੇ ਜਦੋਂ ਕਹਿੰਦਾ ਵੀ ਪੈਸੇ, ਉਹ ਤੋਂ ਮੰਗੇ ਜਾਂਦੇ ਆ 500 ਦੇ 11,000।
ਫਿਰ ਇੱਥੇ ਆਸਥਾ ਦੇ ਉੱਤੇ ਵੀ ਕਿੰਤੂ ਪਰੰਤੂ ਸ਼ੁਰੂ ਹੋ ਜਾਂਦਾ ਕਿ ਮੈਂ ਤਾਂ ਦਰਬਾਰ ਤੇ ਗਿਆ ਸੀ ਤੇ ਉੱਥੇ ਮੇਰੇ ਨਾਲ ਇਸ ਤਰ੍ਹਾਂ ਦਾ ਵਤੀਰਾ ਕਿਉਂ ਹੋਇਆ?
ਪੰਜਾਬ ਦੇ, ਹਰਿਆਣੇ ਦੇ, ਦਿੱਲੀ ਦੇ ਬੰਦਿਆਂ ਨੇ ਵੀਡੀਓ ਭੇਜੀ ਹੈ ਕਿ ਪ੍ਰਧਾਨ ਜੀ, ਤੁਹਾਡੇ ਪਟਿਆਲੇ ਆ ਕੀ ਹੋ ਰਿਹਾ। ਜਿਹੜੇ ਬੰਦਿਆਂ ਨੇ ਉਸ ਦਿਨ ਉਹ ਕਾਰਵਾਈ ਕੀਤੀ ਹੈ, ਪ੍ਰਸ਼ਾਦ ਦੀ ਲੁੱਟ ਕੀਤੀ ਹੈ ਪ੍ਰਸ਼ਾਦ ਦੇ ਨਾਂ ਦੇ ਉੱਪਰ, ਉਹਨਾਂ ਤੇ ਪਰਚਾ ਦਰਜ ਨਾ ਕੀਤਾ ਗਿਆ ਤਾਂ ਮੈਂ ਉੱਥੇ ਧਰਨਾ ਵੀ ਲਾਊਂਗਾ ਮੰਦਿਰ 'ਚ, ਪ੍ਰਦਰਸ਼ਨ ਵੀ ਕਰੂੰਗਾ। ਮੈਂ ਸੀਐਮਓ ਨੂੰ ਵੀ ਮਿਲਾਂਗਾ, ਹਰ ਹਫਤੇ ਉੱਤੇ ਚੈਕਿੰਗ ਕਰਵਾਵਾਂਗਾ। ਜੇ ਚੈਕਿੰਗ ਸੀਐਮਓ ਨੇ ਨਾ ਕੀਤੀ ਤਾਂ ਸੀਐਮਓ ਦਫ਼ਤਰ ਦਾ ਵੀ ਘਿਰਾਓ ਕਰਾਂਗਾ। ਆਏ, ਫੋਟੋਆਂ ਖਿਚਾਈਆਂ, ਇਹ ਨਿਰਮਾਣ ਹੋਏਗਾ, ਫਲਾਣਾ ਹੋਏਗਾ, ਢਿਮਕਾ ਹੋਏਗਾ। ਉਸ ਦੇ ਵਿੱਚ ਤੁਸੀਂ ਇਹ ਨਹੀਂ ਦੱਸ ਕੇ ਗਏ ਕਿ ਪੰਜਾਬ ਸਰਕਾਰ ਉਸ ਡਿਵੈਲਪਮੈਂਟ ਦੇ ਵਿੱਚ ਕਿੰਨੇ ਪਰਸੈਂਟ ਹਿੱਸਾ ਪਾਏਗੀ।
ਅੱਜ ਉੱਥੇ 100 ਤੋਂ ਵੱਧ ਰੇਹੜੀ ਹੋ ਚੁੱਕੀ ਹੈ, 100 ਤੋਂ ਵੱਧ ਮਤਲਬ ਰੇਹੜੀ ਫੜੀ ਜੋ ਵੀ ਲੱਗਦਾ, ਮੰਜੇ ਨੀਚੇ ਲੱਗਦੇ ਲੋਕ, ਉਹ ਹੋ ਚੁੱਕੇ ਹੈ। ਇਹ ਕੋਈ ਰਾਜਨੀਤਿਕ ਸ਼ੜਯੰਤਰ ਹੈ ਜਾਂ ਫਿਰ ਲੋਕ ਰੋਜ਼ਗਾਰ ਦੇ ਚੱਕਰ ਦੇ ਵਿੱਚ ਇੱਥੇ ਆ ਕੇ ਬੈਠ ਰਹੇ? ਪੰਜਾਬ ਦੇਖ ਰਹੇ ਹੋ, ਮੈਂ ਹਾਂ anuragsharma। ਗੱਲਬਾਤ ਕਰਦੇ ਹਾਂ ਅੱਜ ਪਟਿਆਲਾ ਦੇ ਉਸ ਮੁੱਦੇ ਦੀ ਜਿਹੜਾ ਮੁੱਦਾ ਪਟਿਆਲਾ ਤੋਂ ਉੱਠ ਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਗੂੰਜ ਰਿਹਾ। ਵੈਸੇ ਕਿਹਾ ਜਾਂਦਾ ਹੈ ਕਿ ਆਸਥਾ ਦਾ ਕੇਂਦਰ ਹੁੰਦਾ ਹੈ ਕੋਈ ਵੀ ਮੰਦਿਰ ਹੋਵੇ, ਪਰ ਪ੍ਰਾਚੀਨ ਪ੍ਰਸਿੱਧ ਸ਼੍ਰੀ ਕਾਲੀ ਮਾਤਾ ਮੰਦਿਰ ਦੀ ਗੱਲ ਕਰ ਲਾਂ ਤਾਂ ਇੱਥੇ ਕਰੋੜਾਂ ਲੋਕਾਂ ਦੀ ਆਸਥਾ ਜੁੜੀ ਹੋਈ ਹੈ। ਇਹ ਆਪਣੀ ਆਸਥਾ ਕਰਕੇ ਪੂਰੀ ਦੁਨੀਆ ਦੇ ਵਿੱਚ ਨਾਂ ਜਾਣਿਆ ਜਾਂਦਾ ਹੈ, ਪਰ ਹੁਣ ਕੁਝ ਦਿਨਾਂ ਤੋਂ ਇਹ ਵਿਵਾਦਾਂ ਦੇ ਵਿੱਚ ਆ ਰਿਹਾ। ਵਿਵਾਦ ਕੀ ਨੇ? ਉੱਥੇ ਲੱਗਣ ਵਾਲੀਆਂ ਪ੍ਰਸ਼ਾਦ ਵਿਕਰੇਤਾ ਦੀਆਂ ਰੇਹੜੀਆਂ ਜੋ ਕਿ ਨਾਜਾਇਜ਼ ਤੌਰ ਦੇ ਉੱਤੇ ਲੱਗੀਆਂ ਹੋਈਆਂ, ਉਹ ਸੜਕ ਦੇ ਉੱਤੇ ਨੇ। ਉਹਨਾਂ ਵੱਲੋਂ ਆਉਣ ਵਾਲੇ ਸ਼ਰਧਾਲੂਆਂ ਨਾਲ ਵਿਵਹਾਰ, ਦੁਰਵਿਵਹਾਰ, ਰੇਟ ਦੇ ਵਿੱਚ ਫਰਕ ਜਾਂ ਗੁਣਵੱਤਾ ਚੈੱਕ ਕਰਨ ਤੋਂ ਬਿਨਾਂ ਮਾਲ ਵੇਚਿਆ ਜਾ ਰਿਹਾ ਹੈ, ਜੋ ਸਮਾਨ ਮਾਤਾ ਨੂੰ ਪ੍ਰਸ਼ਾਦ ਦੇ ਰੂਪ ਦੇ ਵਿੱਚ ਲੱਗਦਾ ਹੈ। ਸੋ ਇਸ ਬਾਬਤ ਹਰੇਕ ਸਮਾਜ ਸੇਵੀ, ਹਰੇਕ ਧਾਰਮਿਕ ਆਗੂ, ਆਮ ਸ਼ਰਧਾਲੂ ਤੇ ਪਟਿਆਲਾ ਨਿਵਾਸੀ ਜਿੱਥੇ ਚਿੰਤਤ ਨੇ, ਉੱਥੇ ਹੀ ਸ਼ਿਵ ਸੈਨਾ ਦੇ ਆਗੂ ਸ਼੍ਰੀ ਹਰੀਸ਼ ਸਿੰਗਲਾ ਜੀ ਵੀ ਇਸ ਬਾਬਤ ਬੜੇ ਚਿੰਤਤ ਨੇ। ਉਹਨਾਂ ਵੱਲੋਂ ਵੀ ਅੱਜ ਕਾਰਵਾਈ ਕੀਤੀ ਗਈ ਹੈ। ਗੱਲਬਾਤ ਉਹਨਾਂ ਦੇ ਨਾਲ ਕਰਦੇ ਹਾਂ ਵੀ ਕੀ ਉਹਨਾਂ ਨੇ ਇਸ ਬਾਬਤ ਕਾਰਵਾਈ ਕੀਤੀ ਹੈ। ਸਿੰਗਲਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਨਮਸਕਾਰ, ਜੈ ਮਾਤਾ ਦੀ।
ਜੈ ਮਾਤਾ ਦੀ।
ਕੀ ਮਸਲਾ ਤੁਹਾਡੇ ਧਿਆਨ ਦੇ ਵਿੱਚ ਹੈ ਸਾਰਾ ਕਿ ਕਿਸ ਤਰ੍ਹਾਂ ਉੱਥੇ ਸ਼ਰਧਾਲੂਆਂ ਨਾਲ ਕਦੇ ਮਾਰਕੁੱਟ ਹੋ ਜਾਂਦੀ ਹੈ, ਕਦੇ ਬਦਤਮੀਜ਼ੀ ਹੁੰਦੀ ਹੈ, ਕਦੇ ਗੱਡੀ ਦੇ ਮੂਹਰੇ ਆ ਕੇ ਲੋਕ ਹੱਥ ਦੇ ਕੇ ਰੋਕਦੇ ਹੈ, ਤੇ ਹੁਣ ਪ੍ਰਸ਼ਾਦ ਦਾ ਮਸਲਾ ਆਇਆ ਕਿ ਕੋਈ ਵਿਅਕਤੀ ਸ਼ਰਧਾਲੂ ਅੰਬਾਲਾ ਤੋਂ ਆਇਆ ਸੀ, ਉਸ ਦੇ ਨਾਲ ਕਿਸ ਤਰ੍ਹਾਂ ਦਾ ਵਤੀਰਾ ਹੋਇਆ। ਇਸ ਬਾਬਤ ਤੁਸੀਂ ਐਕਸ਼ਨ ਮੋਡ ਦੇ ਵਿੱਚੋਂ ਕੀ ਕਰ ਰਹੇ ਹੋ?
ਕਾਲੀ ਮਾਂ ਕਾਲੀ ਭਰੀ ਸਮੁੰਦਰ ਪਾਣੀ ਪਿਆਲੀ, ਚਾਰ ਵੀਰ ਭੈਰਵ ਚੌਰਾਸੀ ਤਬ ਤੋਂ ਮੁਝ ਪਾਣ ਉਠਾਏ ਤੋਂ ਕਾਲੀ ਕੀ ਦਵਾਈ। ਜੈ ਮਾਂ ਕਾਲੀ, ਜੈ ਮਾਂ ਕਾਲੀ। ਇਹ ਲੁੱਟ ਜਿਹੜੀ ਹੈ ਬੜੀ ਦੇਰ ਤੋਂ ਜਾਰੀ ਹੈ। ਪਿਛਲੇ ਸਾਲ ਐਸਡੀਐਮ ਪਟਿਆਲਾ ਦੁਆਰਾ ਇੱਕ ਮੀਟਿੰਗ ਸਰਕਾਰੀ ਤੌਰ ਤੇ ਸਾਰੇ ਹਿੰਦੂ ਸੰਗਠਨਾਂ ਦੀ ਬੁਲਾਈ ਗਈ ਸੀ, ਜਿਸ ਦੇ ਵਿੱਚ ਮੈਂ ਉਹਨਾਂ ਦੇ ਧਿਆਨ ਦੇ ਵਿੱਚ ਲਿਆਂਦਾ ਸੀ ਕਿ 500 ਰੁਪਏ ਦੇ ਪ੍ਰਸ਼ਾਦ ਦਾ ਦੁਕਾਨਦਾਰ ਨੂੰ ਇਹ ਬਾਹਰਲੇ ਬੰਦਿਆਂ ਨੂੰ ਦੇ ਕੇ ਉਸ ਤੋਂ 11-11 ਹਜ਼ਾਰ ਰੁਪਏ ਦੀ ਵਾਪਸ ਆ ਕੇ ਡਿਮਾਂਡ ਕਰਦੇ ਨੇ, ਸਿਰਫ ਉਹਨੂੰ ਲਾਲਚ ਦਿੰਦੇ ਨੇ ਕਿ ਤੈਨੂੰ ਅੰਦਰ ਅਸੀਂ ਨਾਲ ਜਾ ਕੇ ਦਰਸ਼ਨ ਕਰਾ ਲਿਆਉਂਦੇ ਹਾਂ।
ਹਾਂ ਹਾਂ
ਲੇਕਿਨ ਸਾਲ ਡੇਢ ਸਾਲ ਬੀਤਣ ਤੋਂ ਬਾਅਦ ਵੀ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ।
ਅੱਛਾ, ਮਤਲਬ ਇਹ ਵਿਸ਼ਾ ਪਹਿਲਾਂ ਵੀ ਚਰਚਾ ਹੋ ਚੁੱਕੀ ਹੈ, ਪਹਿਲਾਂ ਤੁਸੀਂ ਇਸ ਬਾਬਤ ਗੱਲ ਕਰ ਚੁੱਕੇ ਹੋ।
ਸਰਕਾਰੀ ਮੀਟਿੰਗ ਦੇ ਏਜੰਡੇ ਦੇ ਵਿੱਚ ਹੈ ਇਹ ਕਾਰਵਾਈ।
ਅੱਛਾ।
ਔਨ ਰਿਕਾਰਡ ਕਹਿੰਦਾ ਸਰਕਾਰੀ ਮੀਟਿੰਗ ਐਸਡੀਐਮ ਦੇ ਨਾਲ ਸਾਰੇ ਹਿੰਦੂ ਸੰਗਠਨਾਂ ਦੀ ਹੋਈ ਸੀ, ਉਸ ਦੇ ਵਿੱਚ ਮੈਂ ਇਸ਼ੂ ਉਠਾਇਆ ਸੀਗਾ।
ਜੀ।
ਮੈਂ ਪਹਿਲਾਂ ਉਹਨਾਂ ਦੀ ਨੌਲੇਜ 'ਚ ਲਿਆਂਦਾ ਸੀ ਕਿ ਇਸ ਤਰ੍ਹਾਂ ਕਰਕੇ ਜਿਹੜੇ ਲੋਕ ਇੱਥੇ ਦੇਖੋ, ਜਿਹੜਾ ਪ੍ਰਸਿੱਧ ਕਾਲੀ ਮਾਤਾ ਮੰਦਿਰ ਹੈ ਸਾਡਾ ਪਟਿਆਲੇ ਦਾ, ਕੋਈ ਵੀ ਦੁਨੀਆ ਦੇ ਵਿੱਚੋਂ ਪਟਿਆਲੇ ਆਵੇ, ਉਸ ਦੀ ਪਹਿਲੀ ਇੱਛਾ ਹੁੰਦੀ ਹੈ ਕਿ ਸ਼੍ਰੀ ਕਾਲੀ ਮਾਤਾ ਮੰਦਿਰ ਦਰਸ਼ਨ ਕਰਨਾ, ਸ਼੍ਰੀ ਦੁੱਖਨਿਵਾਰਨ ਸਾਹਿਬ ਨਤਮਸਤਕ ਹੋਣਾ।
ਜੀ। ਜੀ।
ਕਿ ਸਾਡੇ ਇਹ ਦੋ ਇਤਿਹਾਸਿਕ ਸਥਾਨ ਪਟਿਆਲੇ ਦੇ ਵਿੱਚ ਨੇ। ਇਸ ਕਰਕੇ ਲੋਕਾਂ ਦੀ ਬੜੀ ਜ਼ਿਆਦਾ ਆਸਥਾ ਜਿਹੜੀ ਹੈ ਜੁੜੀ ਹੋਈ ਹੈ, ਕਰੋੜਾਂ ਲੋਕ ਨਾਲ ਜੁੜੇ ਹੋਏ ਨੇ।
ਜੀ।
ਹਾਂਜੀ, ਉਹ ਇਹੀ ਚੀਜ਼ ਵਾਚ ਕਰਦੇ ਨੇ, ਇਹੀ ਚੀਜ਼ ਦੁਕਾਨਦਾਰ ਜਿਹੜੇ ਨੇ ਉਹ ਦੇਖਦੇ ਨੇ ਕਿ ਕਿਹੜਾ ਬੰਦਾ ਦੂਰੋਂ ਆਇਆ ਤੇ ਬਾਹਰੋਂ ਆਇਆ। ਉਸ ਨੂੰ ਆਉਣ ਸਾਰ ਉਹਦੀ ਚਾਪਲੂਸੀ ਕਰਨਗੇ, ਜੁੱਤੇ ਧਰਵਾਉਣਗੇ, ਹੱਥ ਧੁਆਉਣਗੇ, ਇੱਕ ਟੋਕਰੀ 5-400 ਰੁਪਏ ਦੀ, ਜਿਸ 'ਚ ਨਾਰੀਅਲ, ਚੁੰਨੀ,
ਸ਼ਿੰਗਾਰ,
ਸ਼ਿੰਗਾਰ, ਬਿੰਦੀ ਬੁੰਦੀ ਪ੍ਰਸ਼ਾਦ ਰੱਖ ਕੇ ਉਹਨੂੰ ਕਹਿਣਗੇ, ਆਓ ਜੀ ਸਾਡਾ ਬੰਦਾ ਨਾਲ ਹੈ, ਤੁਹਾਨੂੰ ਮੱਥਾ ਟਿਕਾ ਲਿਆਈਏ। ਉਹ ਕਹੂਗਾ ਪੈਸੇ ਕੋਈ ਨਾ ਕੋਈ ਨਾ ਆ ਕੇ ਲੈ ਲੈਂਦੇ ਆ।
ਠੀਕ ਹੈ।
ਹਾਂਜੀ, ਜਦੋਂ ਅੰਦਰ ਮੱਥਾ ਟੇਕ ਆਏ, ਮੱਥਾ ਵੀ ਬੰਦਾ ਨਾਲ ਜਾ ਕੇ ਵਧੀਆ ਟਿਕਾ ਕੇ ਲਿਆਂਦਾ, ਉਸਦੇ ਪੰਡਿਤ ਤੋਂ ਹਾਰ ਹੂਰ ਪਵਾ ਕੇ ਲਿਆਂਦਾ। ਵਾਪਸ ਆ ਕੇ ਜਦੋਂ ਕਹਿੰਦਾ ਜੀ ਪੈਸੇ, ਉਹ ਤੋਂ ਮੰਗੇ ਜਾਂਦੇ ਆ 500 ਦੇ 11,000। ਫਿਰ ਉਹ ਕਹਿੰਦਾ 11,000 ਕਾਹਦੇ? ਅਗਲਾ ਕਰੂਗਾ ਹੀ ਨਾ, ਰਿਐਕਟ ਕਰੂਗਾ ਹੀ।
ਬਿਲਕੁਲ ਬਿਲਕੁਲ।
ਤਾਂ ਉੱਥੇ ਲੜਾਈ ਹੁੰਦੀ ਹੈ, ਬਹਿਸਬਾਜ਼ੀ ਹੁੰਦੀ ਹੈ, ਸੌਦੇਬਾਜ਼ੀ ਹੁੰਦੀ ਹੈ, ਐਂਡ ਉਹ ਬੰਦਾ 5-7 ਹਜ਼ਾਰ ਰੁਪਇਆ ਦੇ ਕੇ ਆਪਣੀ ਜਾਨ ਛੁਡਾ ਕੇ ਜਾਂਦਾ।
ਪਰ ਇਹਦੇ ਨਾਲ ਬੜਾ ਕਹਿ ਲਈਏ ਕਿ ਆਸਥਾ ਨੂੰ ਜਿੱਥੇ ਠੇਸ ਪਹੁੰਚਦੀ ਹੈ, ਉੱਥੇ ਸ਼ਰਧਾਲੂ ਜਿਹੜਾ ਜਾਂ ਤਾਂ ਕੁਝ ਮੰਗਣ ਆਇਆ ਸੀ ਜਾਂ ਕੋਈ ਇੱਛਾ ਪੂਰਨ ਹੋਣ ਤੋਂ ਬਾਅਦ ਆਪਣੀ ਭੇਂਟ ਦੇਣ ਆਇਆ ਸੀ, ਉਸ ਦੇ ਮਨ ਦੇ ਵਿੱਚ ਉਹ ਚੀਜ਼ ਰਹਿ ਜਾਂਦੀ ਹੈ ਵੀ ਕਿਸ ਤਰ੍ਹਾਂ ਮੇਰੇ ਨਾਲ ਜਿਹੜਾ ਹੈ ਧੋਖਾ ਹੋਇਆ, ਕਿਸ ਤਰ੍ਹਾਂ ਮੇਰੇ ਨਾਲ ਲੜਾਈ ਝਗੜਾ ਹੋਇਆ ਜਾਂ ਕਿਸ ਤਰ੍ਹਾਂ ਮੇਰੇ ਨਾਲ ਲੁੱਟ ਹੋਈ ਹੈ। ਫਿਰ ਇੱਥੇ ਆਸਥਾ ਦੇ ਉੱਤੇ ਵੀ ਕਿੰਤੂ ਪਰੰਤੂ ਸ਼ੁਰੂ ਹੋ ਜਾਂਦਾ ਕਿ ਮੈਂ ਤਾਂ ਦਰਬਾਰ ਤੇ ਗਿਆ ਸੀ ਤੇ ਉੱਥੇ ਮੇਰੇ ਨਾਲ ਇਸ ਤਰ੍ਹਾਂ ਦਾ ਵਤੀਰਾ ਕਿਉਂ ਹੋਇਆ?
ਉਸ ਦੇ ਨਾਲ ਪੂਰੇ ਹਿੰਦੂ ਸਮਾਜ ਕਲੰਕਿਤ ਹੁੰਦਾ।
ਜੀ। ਹਾਂ।
ਹਿੰਦੂ ਸਮਾਜ ਤੇ ਕਲੰਕ ਹੈ ਸਾਡੇ ਤੇ ਇਹ।
ਜੀ ਜੀ
ਜਦੋਂ ਇਹ ਪਰਸੋਂ ਵੀਡੀਓ ਵਾਇਰਲ ਹੋਣ ਤੋਂ ਬਾਅਦ ਮੈਨੂੰ 100 ਬੰਦਿਆਂ ਨੇ ਵੀਡੀਓ ਭੇਜੀ ਆ, ਪੰਜਾਬ ਦੇ, ਹਰਿਆਣੇ ਦੇ, ਦਿੱਲੀ ਦੇ ਬੰਦਿਆਂ ਨੇ ਵੀਡੀਓ ਭੇਜੀ ਆ ਕਿ ਪ੍ਰਧਾਨ ਜੀ, ਤੁਹਾਡੇ ਪਟਿਆਲੇ ਆ ਕੀ ਹੋ ਰਿਹਾ। ਅਸੀਂ ਜਵਾਬਦੇਹ ਹਾਂ ਸਮਾਜ ਨੂੰ।
ਹਾਂ, ਠੀਕ ਹੈ।
ਹਾਂਜੀ, ਅਸੀਂ ਜਵਾਬਦੇਹ ਹਾਂ ਕਿ ਪੁੱਛੋ ਨਾ ਵੀ ਉੱਥੇ ਕੀ ਹਾਲ ਇਹਨਾਂ ਨੇ ਕੀਤਾ ਹੋਇਆ ਇਹਨਾਂ ਲੋਕਾਂ ਨੇ, ਜਦ ਕਿ ਸਰਕਾਰ ਵੱਲੋਂ ਅਪਰੂਵਡ ਧਰਮ ਅਰਥ ਡਿਪਾਰਟਮੈਂਟ ਵੱਲੋਂ ਉੱਥੇ ਪੰਜ ਜਾਂ ਛੇ ਦੁਕਾਨਾਂ ਪ੍ਰਸ਼ਾਦ ਦੀਆਂ ਹੈਗੀਆਂ।
ਫਿਰ ਇਹ ਰੇਹੜੀਆਂ ਕਿੱਥੋਂ ਆ ਗਈਆਂ? ਫਿਰ ਇਹ ਰੇਹੜੀਆਂ ਕਿੱਥੋਂ ਆ ਗਈਆਂ?
ਪ੍ਰਸ਼ਾਦ ਵਿਕਣ ਦਾ ਕੀ ਮਤਲਬ?
ਕਿੱਥੋਂ ਆ ਗਈਆਂ ਇੰਨੀਆਂ ਰੇਹੜੀਆਂ? ਮੈਂ ਤਾਂ ਨਹੀਂ ਦੇਖੀਆਂ ਸੀ।
ਜਿਹੜੀ ਚੀਜ਼ ਮਾਤਾ ਦੇ ਦਰਬਾਰ ਤੇ ਮਾਤਾ ਦੇ ਮੂੰਹ ਨੂੰ ਲੱਗਣੀ ਹੈ, ਪ੍ਰਸ਼ਾਦ ਹੋ ਗਿਆ, ਚੁੰਨੀ ਹੋ ਗਿਆ, ਨਾਰੀਅਲ ਹੋ ਗਿਆ, ਸ਼ਿੰਗਾਰ ਹੋ ਗਿਆ, ਉਹ ਰੇਹੜੀ ਤੇ ਵਿਕਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ।
ਪ੍ਰਸ਼ਾਦ ਲੱਗਣਾ। ਜੀ ਜੀ ਜੀ
ਜਿਹੜੀ ਦੁਕਾਨ ਦਾ ਕਿਰਾਇਆ 9500 ਰੁਪਇਆ ਸਰਕਾਰ ਲੈ ਰਹੀ ਹੈ, ਉਹ ਅੱਗੇ 50-50 ਹਜ਼ਾਰ, ਲੱਖ ਲੱਖ ਰੁਪਏ ਦੇ ਸਬਲੇਟ ਨੇ। ਜਦੋਂ ਲੱਖ ਲੱਖ ਰੁਪਏ ਦੇ ਸਬਲੇਟ ਨੇ, ਉਹਨੇ ਲੱਖ ਰੁਪਇਆ ਕਿਰਾਇਆ ਉਸ ਦੁਕਾਨ ਦਾ ਦੇਣਾ ਹੈ, ਤਾਂ ਉਹ ਆਪੀ ਨੈਚੁਰਲੀ ਆ ਵੀ ਲੁੱਟ ਵੀ ਮਚਾਉਣਗੇ, ਘਟੀਆ ਚੀਜ਼ ਵੀ ਵੇਚਣਗੇ।
ਇਹ ਸ਼ਿਕਾਇਤ ਵੀ ਬੜੀ ਵਾਰ ਆਈ ਹੈ ਕਿ ਜਿਹੜਾ ਪ੍ਰਸ਼ਾਦ ਹੈ ਉਹ ਵਧੀਆ ਨਹੀਂ ਹੁੰਦਾ, ਸਹੀ ਮਟੀਰੀਅਲ ਦਾ ਨਹੀਂ ਹੁੰਦਾ। ਮੈਂ ਖੁਦ ਦੇ ਤੌਰ ਦੇ ਉੱਤੇ ਵੀ ਜਿਹੜੀ ਜਾਣਕਾਰੀ ਪ੍ਰਾਪਤ ਕੀਤੀ ਹੈ ਉੱਥੋਂ, ਉਹ ਕਹਿੰਦੇ ਵੀ ਕੁਝ ਦੁਕਾਨਦਾਰ ਜਿਹੜੇ ਹੋਲਸੇਲ ਦਾ ਕੰਮ ਕਰਦੇ ਆ, ਉਹ ਉਸ ਨੂੰ ਵੇਚਦੇ ਆ। ਜੇ ਲੱਡੂ ਦੀ ਕੀਮਤ ਦੀ ਗੱਲ ਕਰ ਲਈਏ, ਬਾਜ਼ਾਰ ਦੇ ਵਿੱਚ 170 80 ਰੁਪਏ ਕਿਲੋ ਨੇ, ਉਹ 80 ਰੁਪਏ ਕਿਲੋ ਵਾਲੇ ਲੱਡੂ ਵਰਤਦੇ ਆ। ਇਸ ਤਰ੍ਹਾਂ ਹੀ ਬਰਫੀ, ਪੇੜੇ, ਬਦਾਣਾ, ਮਤਲਬ ਸ਼ਕਲ ਤੋਂ ਹੀ ਉਹ ਲੱਗਦਾ ਵੀ ਉਹ ਵਧੀਆ ਕੁਆਲਿਟੀ ਦਾ ਨਹੀਂ ਹੈਗਾ। ਫਿਰ ਇਹ ਕੋਈ ਚੈੱਕ ਨਹੀਂ ਹੋ ਰਿਹਾ। ਅੱਜ ਮੈਂ ਇਸ ਦੇ ਉੱਤੇ ਗੱਲ ਕਰਨਾ ਚਾਹੁੰਦਾ, ਪੁੱਛਣਾ ਚਾਹੁੰਦਾ DHO ਨੂੰ, ਕਿੰਨੀ ਵਾਰ ਸੈਂਪਲ ਭਰੇ ਗਏ ਆ ਉੱਥੇ?
ਦੇਖੋ, ਮੈਂ ਇਸ ਚੀਜ਼ ਨੂੰ ਬਹੁਤ ਗੰਭੀਰਤਾ ਨਾਲ ਲਿਆ ਪਰਸਨਲੀ, ਪਾਰਟੀ ਛੱਡ ਕੇ।
ਜੀ ਜੀ
ਮੈਂ ਅੱਜ ADC Richa Goyal ਨੂੰ ਪੂਰਾ ਲਿਖ ਕੇ, ਪੂਰਾ ਸਮਝਾ ਕੇ ਮੰਗ ਪੱਤਰ ਦੇ ਕੇ ਆਇਆ।
ਜੀ।
SSP ਸਾਹਿਬ ਨੂੰ ਮਿਲਣਾ ਸੀ, ਉਹ ਕਿਸੇ ਮੀਟਿੰਗ 'ਚ ਬਿਜੀ ਸੀਗੇ। DSP special branch Jaswinder Tiwana ਨੂੰ ਅਸੀਂ ਮੰਗ ਪੱਤਰ ਦਿੱਤਾ ਕਿ ਅਗਰ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜੇ ਬੰਦਿਆਂ ਨੇ ਉਸ ਦਿਨ ਉਹ ਕਾਰਵਾਈ ਕੀਤੀ ਹੈ, ਪ੍ਰਸ਼ਾਦ ਦੀ ਲੁੱਟ ਕੀਤੀ ਹੈ ਪ੍ਰਸ਼ਾਦ ਦੇ ਨਾਂ ਦੇ ਉੱਪਰ, ਉਹਨਾਂ ਤੇ ਪਰਚਾ ਦਰਜ ਨਾ ਕੀਤਾ ਗਿਆ ਤਾਂ ਮੈਂ ਉੱਥੇ ਧਰਨਾ ਵੀ ਲਾਊਂਗਾ ਮੰਦਿਰ 'ਚ, ਪ੍ਰਦਰਸ਼ਨ ਵੀ ਕਰੂੰਗਾ।
ਜੀ। ਜੀ।
ਔਰ ਇਹ ਮੈਂ ਤੁਹਾਡੇ ਨਾਲ ਵਾਅਦਾ ਕਰ ਰਿਹਾ ਕਿ ਕਿਸੇ ਵੀ ਬਾਹਰਲੀ ਰੇਹੜੀ ਦੇ ਉੱਪਰ ਮੈਂ ਪ੍ਰਸ਼ਾਦ ਨਹੀਂ ਵਿਕਣ ਦੇਵਾਂਗਾ।
ਪਰ ਉੱਥੇ
ਮਾਤਾ ਦੇ ਚੜ੍ਹਨ ਵਾਲਾ ਜਿਹੜੀ ਵੀ ਕੋਈ ਆਈਟਮ ਹੈ, ਉਹ ਉੱਥੇ ਨਹੀਂ ਵਿਕੂਗੀ। ਉਹ ਬੱਚਿਆਂ ਦੇ ਖਿਡੌਣੇ ਵੇਚ ਲੈਣ, ਕੱਪੜੇ ਵੇਚ ਲੈਣ। ਮੈਂ ਰੇਹੜੀਆਂ ਚੱਕਣ ਨੂੰ, ਵੈਸੇ ਤਾਂ ਮੈਂ ਨਗਰ ਨਿਗਮ ਕਮਿਸ਼ਨਰ ਨੂੰ ਵੀ ਪਰਸੋਂ ਮਿਲਾਂਗਾ, ਉਹਨੂੰ ਕਹਾਂਗਾ ਕਿ ਸਾਰੀਆਂ ਰੇਹੜੀਆਂ ਚੱਕੋ ਇੱਥੋਂ। ਜੇ ਕੋਈ ਨਾ ਬਾਜ ਆਇਆ ਤਾਂ ਐਂਡ ਹਾਈ ਕੋਰਟ ਹੈਗੀ ਐਨਕਰੋਚਮੈਂਟ ਹਟਾਉਣ ਲਈ।
ਜੀ।
ਮੈਂ ਹਾਈ ਕੋਰਟ ਵੀ ਜਾਊਂਗਾ ਕਿ ਹੁਣ ਮੈਂ ਇਸ ਨੂੰ ਐਂਡ ਤੱਕ ਲੈ ਕੇ ਜਾਊਂਗਾ। ਇਹ ਮੰਦਿਰ ਦੀ ਸੁੰਦਰਤਾ ਤੇ ਵੀ ਕਲੰਕ ਹੈ।
ਇਹ ਲੁੱਟ ਸਾਡੇ ਹਿੰਦੂ ਨੇਤਾਵਾਂ ਤੇ ਵੀ ਕਲੰਕ ਹੈ, ਸਮਝੇ? ਇਸ ਦੇ ਲਈ ਅਸੀਂ ਪੂਰੇ ਗੰਭੀਰ ਆ, ਪੂਰੇ ਸੀਰੀਅਸ ਹਾਂ ਵੀ ਇਹ ਕੰਮ ਨਹੀਂ ਹੋਣ ਦੇਣਾ।
ਹਿੰਦੂ ਸੁਰੱਖਿਆ ਸਮਿਤੀ ਦੇ ਯੁਵਾ ਜਿਹੜੇ ਪ੍ਰਧਾਨ ਨੇ ਕੁਸ਼ਲ ਚੋਪੜਾ, ਉਹਨਾਂ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਹੈ ਕਿ ਅਸੀਂ ਉਹਨਾਂ ਨੂੰ ਮੌਕੇ ਦੇ ਉੱਤੇ ਤਾੜਨਾ ਕੀਤੀ ਹੈ, ਉਹ ਰੇਹੜੀ ਉੱਥੋਂ ਚੁਕਵਾ ਦਿੱਤੀ ਗਈ ਹੈ ਤੇ ਅੱਗੇ ਤੋਂ ਜੇਕਰ ਇਸ ਤਰ੍ਹਾਂ ਦਾ ਕੁਝ ਵੀ ਆਉਂਦਾ ਤੇ ਸਾਡਾ ਦਫ਼ਤਰ 24 ਘੰਟੇ 7 ਦਿਨ ਖੁੱਲ੍ਹਾ ਹੈ, ਸਾਡੇ ਕੋਲ ਸ਼ਿਕਾਇਤ ਕਰਨ, ਅਸੀਂ ਮੌਕੇ ਦੇ ਉੱਤੇ ਹੀ ਇਸ ਦਾ ਹੱਲ ਕਰਾਂਗੇ।
ਇੱਕ ਰੇਹੜੀ ਚੁਕਾਉਣ ਦੇ ਨਾਲ ਮਸਲਾ ਹੱਲ ਨਹੀਂ ਹੋਇਆ, ਉੱਥੇ ਸੈਂਕੜਾਂ ਰੇਹੜੀਆਂ ਲੱਗੀਆਂ ਹੋਈਆਂ ਨੇ, ਸਭ ਦਾ ਹੀ ਇਹੀ ਕੰਮ ਹੈ।
ਜੀ।
ਰੇਹੜੀ ਤੇ ਪ੍ਰਸ਼ਾਦ ਵਿਕਿਆ ਕਿਉਂ?
ਹਾਂ ਬਿਲਕੁਲ, ਜੋ ਦੁਕਾਨਾਂ ਬਣੀਆਂ ਹੋਈਆਂ।
ਜਿਹੜਾ ਪ੍ਰਸ਼ਾਦ, ਜਿਹੜਾ ਸਮਾਨ ਮਾਤਾ ਦੇ ਮੂੰਹ, ਮਾਤਾ ਦੇ ਦਰਬਾਰ 'ਚ ਜਾਣਾ ਹੈ, ਉਹ ਪਵਿੱਤਰ ਹੋਣਾ ਚਾਹੀਦਾ। ਔਰ ਜਿਹੜੀਆਂ ਦੁਕਾਨਾਂ 'ਤੇ ਹੀ ਪ੍ਰਸ਼ਾਦ ਵਿਕਦਾ ਹੈ, ਮੈਂ CMO ਨੂੰ ਵੀ ਮਿਲਾਂਗਾ, ਹਰ ਹਫਤੇ ਉੱਤੇ ਚੈਕਿੰਗ ਕਰਵਾਵਾਂਗਾ।
ਬਿਲਕੁਲ ਠੀਕ ਹੈ। ਜੀ।
ਜੇ ਚੈਕਿੰਗ CMO ਨੇ ਨਾ ਕੀਤੀ ਤਾਂ CMO ਦਫ਼ਤਰ ਦਾ ਵੀ ਘਿਰਾਓ ਕਰਾਂਗਾ।
ਨਹੀਂ, ਅੱਜ ਤੁਸੀਂ ਇੱਕ ਫੈਸਲਾ ਲਿੱਤਾ, ਤੁਸੀਂ ਕਹਿੰਦੇ ਹੋ ਕਿ ਚਾਹੇ ਮੈਨੂੰ ਮਰਨ ਵਰਤ ਤੇ ਬੈਠਣਾ ਪਵੇ, ਧਰਨਾ ਪ੍ਰਦਰਸ਼ਨ ਕਰਨਾ ਪਵੇ, ਹਾਈ ਕੋਰਟ ਜਾਣਾ ਪਵੇ, ਇਹ ਸਾਰਾ ਕੁਝ ਕਰਨਾ ਹੀ ਕਿਉਂ ਪਵੇ ਜੇਕਰ ਨਿਯਮ ਬਣੇ ਹੋਏ ਆ, ਨਿਯਮਾਂ ਦੀ ਪਾਲਣਾ ਕਰਾਉਣ ਵਾਸਤੇ ਪ੍ਰਸ਼ਾਸਨ ਨਾਲ ਗੱਲ ਕੀਤੀ ਜਾਵੇ।
ਪ੍ਰਸ਼ਾਸਨ ਨੂੰ ਤਾਂ ਅੱਜ ਅਸੀਂ ਮੰਗ ਪੱਤਰ ਦੇ ਤੇ, ਅਸੀਂ ਆਪਣੀ ਡਿਊਟੀ ਪੂਰੀ ਕਰਤੀ।
ਅੱਛਾ। ਹੂੰ ਹੂੰ
ਹੁਣ ਪ੍ਰਸ਼ਾਸਨ ਜੇ ਨਹੀਂ ਕੁਛ ਕਰੂਗਾ, ਕਿਸੇ ਦੀ ਮਿਲੀ ਭਗਤ ਹੋਈ, ਕਿਸੇ ਨੂੰ ਮੰਥਲੀ ਜਾਂਦੀ ਹੋਈ, ਕਿਸੇ ਨੂੰ ਪੈਸਾ ਜਾਂਦਾ ਹੋਇਆ ਇਹਨਾਂ ਲੋਕਾਂ ਵੱਲੋਂ,
ਜੀ। ਹੂੰ ਹੂੰ ਮੰਥਲੀ ਦਾ ਕੀ ਮਤਲਬ ਹੈ? ਮੰਥਲੀ ਵੀ ਜਾਂਦੀ ਹੋ ਸਕਦੀ ਹੈ।
ਹੋ ਸਕਦੀ ਹੈ ਕਿ ਤਾਂ ਪ੍ਰਸ਼ਾਦ ਮਾਫੀ ਹੈ, ਕੀ ਸਮਝੇ?
ਅੱਛਾ। ਹੂੰ
ਜਿਹੜਾ ਉੱਥੇ ਪੁਲਿਸ ਕੁਛ ਨਹੀਂ ਬੋਲਦੀ, ਕੋਈ ਅਫਸਰ ਪ੍ਰਸ਼ਾਦ ਦੀ ਸੈਂਪਲ ਸੜਕ 'ਤੇ ਖੜੀ ਦੇ ਸੈਂਪਲ ਨਹੀਂ ਭਰਨ ਆਉਂਦਾ, ਕੁਛ ਤਾਂ ਹੈ ਨਾ ਵਿੱਚ, ਕੋਈ ਗੜਬੜ ਤਾਂ ਹੈਗੀ ਆ, ਕੋਈ ਦਾਲ 'ਚ ਕਾਲਾ ਤਾਂ ਹੈਗਾ ਹੀ ਹੈ ਨਾ।
ਹੂੰ ਹੂੰ ਗੜਬੜ ਹੈ ਕੋਈ, ਅੱਜ ਇੱਕ ਕਿਹਾ ਗਿਆ ਕਿ ਹੁਣ ਨਵੀਂ ਕਮੇਟੀ ਬਣਾਈ ਗਈ, ਕਿਉਂਕਿ ਹਰ ਸਾਲ ਇੱਕ ਕਮੇਟੀ ਬਣਦੀ ਸੀ ਜਿਹਦੀ ਚੇਅਰਪਰਸਨ ਡਿਪਟੀ ਕਮਿਸ਼ਨਰ ਪਟਿਆਲਾ ਹੁੰਦੇ ਸੀ ਜਾਂ ਧਰਮ ਅਰਥ ਬੋਰਡ ਦੇ ਕੁਝ ਲੋਕ ਤੇ ਸ਼ਹਿਰ ਦੇ ਕੁਝ ਸੱਜਣ ਪਤਵੰਤੇ ਜਿਹੜੇ ਆ ਉਸ ਕਮੇਟੀ ਦੇ ਵਿੱਚ ਸ਼ਾਮਿਲ ਹੁੰਦੇ ਸੀ। ਪਿਛਲੇ ਸਾਲ ਤੋਂ ਉਹ ਕਮੇਟੀ ਜਿਹੜੀ ਹੈ ਖਾਰਜ ਹੋਈ ਹੋਈ ਸੀਗੀ, ਨਵੀਂ ਬਣਨੀ ਸੀ ਪਰ ਉਹ ਨਹੀਂ ਬਣੀ। ਪਰ ਅੱਜ ਜਾਣਕਾਰੀ ਇਹ ਮਿਲੀ ਹੈ ਕਿ ਕਮੇਟੀ ਦੇ ਵਿੱਚ ਆਪਣੇ ਪੰਜਾਬ ਦੇ, ਪਟਿਆਲੇ ਦੇ ਨਹੀਂ, ਪੰਜਾਬ ਭਰ ਦੇ ਬਹੁਤ ਵਧੀਆ ਲੋਕ ਜਿਹੜੇ ਆ ਉਹ ਸ਼ਾਮਿਲ ਕੀਤੇ ਗਏ ਆ, ਜਿਵੇਂ ਕਿ ਟਰਾਈਡੈਂਟ ਦੇ ਰਜਿੰਦਰ ਗੁਪਤਾ ਜਿਹੜੇ ਮਾਲਕ ਹੈ ਉਹਨਾਂ ਨੂੰ ਸ਼ਾਮਿਲ ਕੀਤਾ ਗਿਆ। ਇਸ ਤੋਂ ਇਲਾਵਾ ਜਿਹੜੇ ਤੁਹਾਡੇ ਜਿਹੜੇ ਹੁਸ਼ਿਆਰਪੁਰ ਤੋਂ ਨੇ, ਸ਼ਾਇਦ ਪ੍ਰੀਤ ਦੇ ਮਾਲਕ ਨੇ, ਉਹਨਾਂ ਨੂੰ ਸ਼ਾਮਿਲ ਕੀਤਾ ਗਿਆ। ਮਤਲਬ 4 ਲੋਕਾਂ ਦੀ ਕਮੇਟੀ ਬਣਾਈ ਗਈ ਹੈ, ਉਹ ਕਮੇਟੀ ਅਲੱਗ ਤੋਂ ਇੱਕ ਕੰਮ ਕਰੇਗੀ। ਕੀ ਦੇਖਦੇ ਹੋ, ਇਹ ਕਮੇਟੀ ਠੀਕ ਹੈ?
ਜੀ ਬਹੁਤ ਵਧੀਆ ਗੱਲ ਹੈ। ਦੇਖੋ, ਕੈਪੇਬਲ ਬੰਦੇ ਕਮੇਟੀ ਦੇ ਵਿੱਚ ਹੋਣੇ ਚਾਹੀਦੇ ਨੇ, ਜਿਹੜੇ ਕੋਈ 5, 10, 20, 50 ਲੱਖ ਰੁਪਇਆ ਪੱਲਿਓਂ ਖਰਚ ਸਕਣ, ਇਕੱਠਾ ਕਰ ਸਕਣ।
ਹੂੰ ਬਿਲਕੁਲ। ਹਾਂ।
ਵੈਸੇ ਤਾਂ ਮਾਤਾ ਦੇ ਖਜ਼ਾਨੇ 'ਚ ਹੀ 100 ਕਰੋੜ ਤੋਂ ਉੱਪਰ ਪਿਆ, ਕਿਉਂ ਜੇ ਉਹਦੇ ਲਈ ਮੈਂ ਸਰਕਾਰ ਦਾ ਧੰਨਵਾਦ ਕਰਦਾ ਕਿ ਪੰਜਾਬ ਸਰਕਾਰ ਨੇ ਮੇਰੀ ਨੌਲੇਜ 'ਚ ਸੀ ਇਹ ਗੱਲ, ਇੰਦਰਜੀਤ ਮਹਾਜਨ ਵੀ ਹੈ ਇੱਕ ਦਿੱਲੀ ਤੋਂ, ਉਹ ਵੀ ਇਸ 'ਚ ਸ਼ਾਮਲ ਕੀਤੇ ਗਏ ਨੇ।
ਹੂੰ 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 ਹਾਂ, ਉਹ ਵੀ ਹੈਗੇ ਆ, ਇੰਦਰਜੀਤ ਮਹਾਜਨ ਵੀ ਹੈਗੇ ਆ,
ਉਹ ਸਾਡੇ ਪ੍ਰਸਿੱਧ ਪ੍ਰਾਚੀਨ ਕਿੰਨਾ ਸਿੱਧਪੀਠ ਸ਼੍ਰੀ ਹਨੂੰਮਾਨ ਮੰਦਿਰ ਰਾਜਪੁਰਾ ਰੋਡ ਵਾਲੇ ਦੇ ਵੀ ਉਹ ਟਰੱਸਟੀ ਨੇ, ਉੱਥੇ ਵੀ ਉਹ ਬਹੁਤ ਸਹਿਯੋਗ ਕਰਦੇ ਨੇ।
ਅਜੇ ਅਲੀਪੁਰੀਆ ਵੀ ਹੈਗੇ ਆ ਸੀਏ। ਬਿਲਕੁਲ।
ਕਿ ਇਹ ਲੋਕ ਸਹਿਯੋਗ ਆਪ ਵੀ ਕਰਨ ਜੋਗੇ ਨੇ ਤੇ ਕਰਾਉਣ ਜੋਗੇ ਵੀ ਨੇ।
ਬਿਲਕੁਲ।
ਇਹਦੇ ਲਈ ਮੈਂ ਕੇਜਰੀਵਾਲ ਸਾਹਿਬ ਦਾ, ਭਗਵੰਤ ਮਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਕਾਲੀ ਦੇਵਾ ਮਾਤਾ ਮੰਦਿਰ ਬਾਰੇ ਸੋਚਿਆ ਹੈ।
ਜੀ।
ਪਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਭਗਵੰਤ ਮਾਨ ਤੇ ਕੇਜਰੀਵਾਲ ਜੀ ਨੂੰ ਕਿ ਤੁਸੀਂ ਪਿੱਛੇ ਆਏ, ਫੋਟੋਆਂ ਖਿਚਾਈਆਂ, ਇਹ ਨਿਰਮਾਣ ਹੋਏਗਾ, ਫਲਾਣਾ ਹੋਏਗਾ, ਢਿਮਕਾ ਹੋਏਗਾ, ਉਸ ਦੇ ਵਿੱਚ ਤੁਸੀਂ ਇਹ ਨਹੀਂ ਦੱਸ ਕੇ ਗਏ ਕਿ ਪੰਜਾਬ ਸਰਕਾਰ ਉਸ ਡਿਵੈਲਪਮੈਂਟ ਦੇ ਵਿੱਚ ਕਿੰਨੇ ਪਰਸੈਂਟ ਹਿੱਸਾ ਪਾਏਗੀ। ਕੀ ਉਹ ਡਿਵੈਲਪਮੈਂਟ ਕਾਲੀ ਮਾਤਾ ਦੇ ਭਗਤਾਂ ਦੇ ਚੰਦੇ ਨਾਲ ਹੋਏਗੀ ਜਾਂ ਪੰਜਾਬ ਸਰਕਾਰ ਵੀ ਉਸ 'ਚ ਕੋਈ 50 ਪੈਸੇ, 100 ਪੈਸੇ, 10 ਪੈਸੇ ਹਿੱਸਾ ਪਾਏਗੀ? ਕੋਈ 10 ਕਰੋੜ, 20 ਕਰੋੜ, 50 ਕਰੋੜ ਪੰਜਾਬ ਸਰਕਾਰ ਦੇ ਰਹੀ ਹੈ ਕਾਲੀ ਮਾਤਾ ਮੰਦਿਰ ਨੂੰ ਕਿ ਸਿਰਫ ਭਗਤਾਂ ਦੇ ਪੈਸੇ ਦੇ ਉੱਪਰ ਰਾਜਨੀਤੀ ਕਰਨ ਆਏ ਸੀਗੇ? ਇਸ ਗੱਲ ਦਾ ਜਵਾਬ ਵੀ ਕੇਜਰੀਵਾਲ ਸਾਹਿਬ, ਭਗਵੰਤ ਮਾਨ ਜੀ, ਲੋਕ ਤੁਹਾਡੇ ਤੋਂ ਮੰਗਣਗੇ।
ਇੱਥੇ ਰਾਜਨੀਤੀ ਦੀ ਗੱਲ ਚੱਲੀ ਹੈ, ਮੈਂ ਪੁੱਛਣਾ ਚਾਹੁੰਦਾ ਕਿ ਕੀ ਲੱਗਦਾ ਤੁਹਾਨੂੰ, ਜਿਵੇਂ ਕਿ ਇਹ ਰੇਹੜੀਆਂ ਮੇਰੇ ਹਿਸਾਬ ਸਿਰ 5 ਤੋਂ 7 ਸਾਲ ਦੇ ਵਿੱਚ ਵਿੱਚ ਇੱਥੇ ਆਈਆਂ, ਇਸ ਤੋਂ ਪਹਿਲਾਂ ਇੱਥੇ ਕੋਈ ਰੇਹੜੀ ਨਹੀਂ ਹੁੰਦੀ ਸੀ। ਹੁਣ ਰੇਹੜੀਆਂ ਮਾਤਾ ਦੇ ਮੰਦਿਰ ਤੋਂ ਲੈ ਕੇ ਉਹ ਕਚਹਿਰੀਆਂ ਤੱਕ ਚਲੀਆਂ ਗਈਆਂ। ਅੱਗੇ ਤਿੰਨ ਚਾਰ ਰੇਹੜੀਆਂ ਹੁੰਦੀਆਂ ਸੀ, ਨੌ ਦੁਕਾਨਾਂ ਜਿਹੜੀਆਂ ਉਹ ਧਰਮ ਅਰਥ ਬੋਰਡ ਵੱਲੋਂ ਸੈਂਕਸ਼ਨ ਹੋਈਆਂ ਹੋਈਆਂ ਸੀਗੀਆਂ। ਇਹੀ ਜਿਹੜੇ ਲੋਕ ਉੱਥੇ ਪ੍ਰਸ਼ਾਦ ਜਾਂ ਖਿਡੌਣੇ ਵੇਚਦੇ ਹੁੰਦੇ ਸੀ। ਅੱਜ ਉੱਥੇ 100 ਤੋਂ ਵੱਧ ਰੇਹੜੀ ਹੋ ਚੁੱਕੀ ਹੈ, 100 ਤੋਂ ਵੱਧ ਮਤਲਬ ਰੇਹੜੀ ਫੜ੍ਹੀ ਜੋ ਵੀ ਲੱਗਦਾ, ਮੰਜੇ ਨੀਚੇ ਲਾਉਂਦੇ ਲੋਕ, ਉਹ ਹੋ ਚੁੱਕੇ ਹੈ। ਇਹ ਕੋਈ ਰਾਜਨੀਤਿਕ ਸ਼ੜਯੰਤਰ ਹੈ ਜਾਂ ਫਿਰ ਲੋਕ ਰੋਜ਼ਗਾਰ ਦੇ ਚੱਕਰ ਦੇ ਵਿੱਚ ਇੱਥੇ ਆ ਕੇ ਬੈਠ ਰਹੇ?
ਦੇਖੋ, ਕਿਸੇ ਦੀ ਆਸਥਾ ਨਾਲ ਖਿਲਵਾੜ ਕਰਕੇ ਕਹਿੰਦੇ ਰੁਜ਼ਗਾਰ ਨਹੀਂ ਕੀਤਾ ਜਾ ਸਕਦਾ। ਰੁਜ਼ਗਾਰ ਦੀ ਆੜ ਲੈ ਕੇ ਤੁਸੀਂ ਕਿਸੇ ਦੀ ਆਸਥਾ ਨਾਲ ਖਿਲਵਾੜ ਕਰੋ, ਕਿਸੇ ਨਾਲ ਲੁੱਟ ਕਰੋ, ਕਿਸੇ ਨਾਲ ਗੁੰਡਾਗਰਦੀ ਕਰੋ, ਮੈਂ ਇੱਕ ਹਿੰਦੂ ਨੇਤਾ ਹੋਣ ਦੇ ਨਾਤੇ ਸ਼ਰੇਆਮ ਕਹਿ ਰਿਹਾ ਵੀ ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਜੇ ਪ੍ਰਸ਼ਾਦ ਦੀਆਂ ਰੇਹੜੀਆਂ ਨਾ ਹਟੀਆਂ ਤਾਂ ਮੈਂ ਆਪਣੇ ਸ਼ਿਵ ਸੈਨਿਕ ਲੈ ਕੇ ਕਿਉਂ ਜੇ ਇਹਨਾਂ ਰੇਹੜੀਆਂ ਤੋਂ ਪ੍ਰਸ਼ਾਦ ਆਪ ਚੱਕ ਕੇ ਸੁੱਟਾਂਗਾ।
ਬਹੁਤ ਬਹੁਤ ਸ਼ੁਕਰੀਆ ਜੀ। ਸੋ ਗੱਲਬਾਤ ਕੀਤੀ, ਤੁਸੀਂ ਦੇਖਿਆ ਹਰੀਸ਼ ਸਿੰਗਲਾ ਜੀ ਹਮੇਸ਼ਾ ਦੀ ਤਰ੍ਹਾਂ ਅੱਜ ਵੀ ਆਪਣੇ ਉਸੇ ਰੂਪ ਦੇ ਵਿੱਚ ਨਜ਼ਰ ਆਏ। ਇਹਨਾਂ ਨੇ ਕਿਹਾ ਕਿ ਜੇਕਰ ਪ੍ਰਸ਼ਾਸਨ ਨਹੀਂ ਸੁਣਦਾ, ਪਹਿਲਾਂ ਪ੍ਰਸ਼ਾਸਨ ਕੋਲ ਐਪਲੀਕੇਸ਼ਨ ਦਿੱਤੀ ਹੈ, ਜੇਕਰ ਉਹ ਨਹੀਂ ਸੁਣਦਾ ਤੇ ਫਿਰ ਐਕਸ਼ਨ ਮੋਡ ਦੇ ਵਿੱਚ ਆ ਕੇ ਆਪਣੇ ਸ਼ਿਵ ਸੈਨਿਕਾਂ ਨੂੰ ਲੈ ਕੇ ਇਹ ਪ੍ਰਸ਼ਾਦ ਉੱਥੋਂ ਚੱਕ ਕੇ ਵੀ ਸੁੱਟ ਦੇਣਗੇ ਜਿਹੜਾ ਰੇਹੜੀਆਂ ਦੇ ਉੱਤੇ ਹੋਊਗਾ। ਇਸ ਤੋਂ ਇਲਾਵਾ ਉੱਥੇ ਧਰਨਾ ਦੇਣਾ ਪਿਆ, ਮਰਨ ਵਰਤ ਤੇ ਬੈਠਣਾ ਪਿਆ, ਕੁਝ ਵੀ ਕਰਨਾ ਪਿਆ, ਉਹ ਸਭ ਕੁਝ ਕਰਨ ਲਈ ਤਿਆਰ ਹੈ। ਦੇਖਣਾ ਇਹ ਹੋਵੇਗਾ ਪ੍ਰਸ਼ਾਸਨ ਪਹਿਲਾਂ ਸਾਰ ਲੈਂਦਾ ਹੈ ਜਾਂ ਫਿਰ ਇਹਨਾਂ ਨੂੰ ਸੰਘਰਸ਼ ਵਾਲੇ ਰਸਤੇ ਤੇ ਚੱਲਣਾ ਪਏਗਾ। ਮਸਲਾ ਕਾਲੀ ਮਾਤਾ ਦੇ ਮੰਦਿਰ ਦਾ ਹੈ, ਮਸਲਾ ਹਿੰਦੂ ਧਰਮ ਦਾ ਹੈ, ਮਸਲਾ ਪ੍ਰਸ਼ਾਦ ਦੀਆਂ ਰੇਹੜੀਆਂ ਦੇ ਉੱਤੇ ਹੋ ਰਹੀ ਸ਼ਰਧਾਲੂਆਂ ਦੀ ਲੁੱਟ ਦਾ ਹੈ। ਹੁਣ ਦੇਖਣਾ ਇਹ ਹੈ ਕੌਣ ਅੱਗੇ ਵੱਧ ਕੇ ਸਮਾਜ ਦੇ ਵਿੱਚ ਇਸ ਪ੍ਰਤੀ ਗੱਲ ਕਰੂਗਾ, ਕਿਹੜੇ ਅਫਸਰ ਇਸ ਦਾ ਜਿਹੜਾ ਕਹਿ ਲਈਏ ਧਿਆਨ ਦੇਣਗੇ ਤੇ ਕਿਹੜੇ ਲੀਡਰ ਇਸ ਨੂੰ ਸੌਰਟ ਆਊਟ ਕਰਨਗੇ ਜਾਂ ਫਿਰ ਹਰੀਸ਼ ਸਿੰਗਲਾ ਨੂੰ ਉੱਥੇ ਜਾ ਕੇ ਧਰਨਾ ਪ੍ਰਦਰਸ਼ਨ ਕਰਨਾ ਪਵੇਗਾ। ਇਹ ਆਉਣ ਵਾਲਾ ਸਮਾਂ ਦੱਸੇਗਾ। ਬਣੇ ਰਹੋ Arth TV Punjab ਦੇ ਨਾਲ। ਧੰਨਵਾਦ।